ਅੰਕਲ ਜੀ, ਕੀ ਨਾਂ ਤੁਹਾਡਾ?
ਭਾਰਤ ਭੂਸ਼ਣ।
ਠੀਕ ਹੈ ਜੀ। ਤੇ ਤੁਹਾਨੂੰ ਦੇਖਿਆ ਜੀ, ਤੁਸੀਂ ਇੱਥੇ ਆ ਪੰਛੀਆਂ ਨੂੰ ਚੋਗਾ ਵਗੈਰਾ ਪਾ ਰਹੇ ਸੀਗੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਛੀਆਂ ਨੂੰ ਚੋਗਾ ਜ਼ਰੂਰ ਪਾਉਣਾ ਚਾਹੀਦਾ ਹੈ, ਬੇਜ਼ਬਾਨ ਬੰਦਿਆਂ ਨੂੰ ਜ਼ਰੂਰ ਚੋਗਾ ਪਾਉਣਾ ਚਾਹੀਦਾ। ਅਸੀਂ ਹਰ ਰੋਜ਼ ਇਹ ਜਿਹੜੇ ਸਾਡੇ ਮੈਂਬਰ ਨੇ 9-10, ਇਹ ਇੱਥੇ ਗੌਰਮੈਂਟ ਕਾਲਜ ਦੀ ਸੈਰ ਕਰਦੇ ਨੇ, ਨਾਲ ਸੇਵਾ ਪੰਛੀਆਂ ਦੀ ਕਰਦੇ ਨੇ। ਹਰ ਰੋਜ਼ ਪਾਣੀ ਪਾਉਂਦੇ ਨੇ, ਹਰ ਰੋਜ਼ ਇਹਨਾਂ ਨੂੰ ਚੌਲ, ਦਾਲ, ਜੋ ਵੀ ਹੈਗਾ ਸਭ ਕੁਝ ਇਹਨਾਂ ਨੂੰ ਪਾਉਂਦੇ ਨੇ, ਤਾਂ ਕਿ ਪੰਛੀ ਇੱਥੋਂ ਖਾਣ ਤੇ ਅਸੀਸਾਂ ਦੇਣ।
ਠੀਕ ਹੈ।
ਤੇ ਅਸੀਂ ਇਹ ਸਾਰਿਆਂ ਨੂੰ ਇਹ ਕਹਾਂਗੇ ਵੀ ਬੇਜ਼ਬਾਨਾਂ ਨੂੰ ਜ਼ਰੂਰ ਚੋਗਾ ਪਾਉਣਾ ਚਾਹੀਦਾ ਹੈ।
ਇੱਧਰ ਦੇਖ ਕੇ ਦੇਖੋ।
ਬੇਜ਼ਬਾਨਾਂ ਨੂੰ ਜ਼ਰੂਰ ਚੋਗਾ ਪਾਉਣਾ ਚਾਹੀਦਾ ਹੈ।
ਠੀਕ ਹੈ।
ਬਾਕੀ ਜਿੰਨੇ ਸਾਡੇ ਮੈਂਬਰ ਨੇ, ਇਹ ਇੱਥੇ ਸ਼ੁਗਲ ਵੀ ਕਰਦੇ ਨੇ, ਕਿਸੇ ਦਿਨ ਠੰਡਾ, ਕਿਸੇ ਦਿਨ ਵੇਸਣ, ਕਿਸੇ ਦਿਨ ਪਾਰਟੀ ਵੀ ਕਰਦੇ ਨੇ। ਇਹ ਸਾਡੇ ਮੈਂਬਰ ਬੜੇ ਵਧੀਆ ਨੇ, ਪੈਨਸ਼ਨਰ ਮੈਂਬਰ ਨੇ, ਪੈਸੇ ਦਾ ਕੋਈ ਹਿਸਾਬ ਕਿਤਾਬ ਨਹੀਂ ਪੁੱਛਦੇ, ਇਹ ਬਹੁਤ ਵਧੀਆ ਬੰਦੇ ਨੇ। ਜੈ ਹਿੰਦ।
ਵੇਖੋ ਜੀ, ਇਹ ਭੰਡਾਰੀ ਸਾਹਿਬ ਨੇ ਸਾਡਾ ਨਾ ਮਾਂ ਆਈ ਜਾਵੇ।
ਹਾਂਜੀ ਅੰਕਲ ਜੀ।
ਹਾਂਜੀ, ਇਹ ਜੀ ਭੰਡਾਰੀ ਸਾਹਿਬ ਸਾਡੇ ਕਾਲਜ ਦੇ ਸੈਰ ਪਾਰਟੀ ਆ ਨਾ, ਉਹਨਾਂ ਦੇ ਪ੍ਰਧਾਨ ਨੇ, ਬਹੁਤ ਅੱਛੇ ਬੰਦੇ ਨੇ। ਜਦੋਂ ਕੋਈ ਵੀ ਸਾਡੇ ਪ੍ਰੋਗਰਾਮ ਹੁੰਦਾ, ਅਸੀਂ ਮਤਲਬ ਉਹਦੇ ਵਿੱਚ ਠੰਡਾ ਮੰਗਾਈਏ, ਵੇਸਣ ਮੰਗਾਈਏ, ਅਸੀਂ ਸਾਰੇ ਰਿਟਾਇਰਮੈਂਟ ਆ, ਕੋਈ ਨਾ ਕੋਈ ਥੋੜ੍ਹਾ ਬਹੁਤਾ ਕਰਦੇ ਆ ਤੇ ਇਹ ਥੋੜ੍ਹਾ ਵਿੱਚ ਵੱਧ ਦਾਨ ਕਰ ਦਿੰਦੇ ਨੇ। ਕੋਈ ਇਹਨਾਂ ਦੀ ਪੈਨਸ਼ਨ ਸਾਡੇ ਨਾਲੋਂ ਜ਼ਿਆਦਾ, ਸਾਡੀ ਪੈਨਸ਼ਨ ਥੋੜ੍ਹੀ ਘੱਟ ਆ।
ਇਹ ਠੀਕ ਹੈ, ਠੀਕ ਹੈ।
ਆਹੋ, ਇਹ ਕਰਕੇ ਇਹਨਾਂ ਨੂੰ ਰੁਪਈਆ 500-400 ਖਰਚਣਾ ਪੈ ਜੇ, ਤੇ ਅਸੀਂ ਇਹਨਾਂ ਨੂੰ ਦਿੰਦੇ ਹਾਂ ਸਾਰਾ 200 ਰੁਪਈਆ ਮਹੀਨੇ ਦਾ, ਤੇ ਫੰਡ ਜੇ 300 ਸਾਰਾ। ਉਹਦੇ ਵਿੱਚ ਫਿਰ ਦਾਣੇ ਦੂਣੇ ਵੀ ਵਿਚਾਰਾ ਪਾਉਂਦਾ ਵਾ ਪੰਛੀਆਂ ਦੀ। ਤੇ ਇੱਕ ਆ ਸਾਡੇ ਫੁੱਟਬਾਲ ਦੀ ਗਰਾਊਂਡ ਆ, ਘਾਹ ਘੂਹ, ਇਹ ਵੀ ਬਿਲਕੁਲ ਉੱਧਰ ਵੀ ਧਿਆਨ ਦੇ ਰਹੇ ਸਾਡੀ ਪ੍ਰਸ਼ਾਸਨ, ਉਹ ਵੀ ਵਧੀਆ ਗਰਾਊਂਡ ਕਰਦੇ ਸਾਡੀ ਕਿਤੇ।
ਚਲੋ ਜੀ।
ਤੇ ਬਾਕੀ ਬਹੁਤ ਸ਼ੁਕਰੀਆ।